ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਮੈਨੂੰ ਲੱਗਿਆ ਕਿਤੇ ਮੇਰੇ ਨਾ ਅੱਖ 'ਚ ਬਾਲ ਪੈ ਗਿਆ, ਕਿਉਂਕਿ ਕੰਡੇ ਵਾਂਗ ਚੁੱਭ ਰਿਹਾ ਏ, ਪਰ ਕੁਝ ਵੀ ਨਹੀਂ ਹੈ, ਅੱਖ ਤਾਂ ਸਾਫ਼ ਆ। ਇਹ ਅੱਜ ਨਿਕਲੀ ਹੈ, ਹਰ ਵਲੌਗ 'ਚ ਕਹਿੰਦੀ ਆ, ਜਦ ਕਦੇ ਧੁੱਪ ਨਿਕਲ ਜਾਂਦੀ ਆ, ਬਾਅਦ 'ਚ ਮੀਂਹ ਪੈਂਦਾ, ਮੀਂਹ ਦਿਖਾ ਦਿੰਦੀ ਆ। ਧੁੱਪ ਤਾਂ ਹੈਗੀ ਆ, ਇੰਨੀ ਵੀ ਨਹੀਂ ਹੈਗੀ ਧੁੱਪ। ਬਾਹਰ ਬਸ ਹਵਾ ਇੰਨੀ ਸੋਹਣੀ ਚੱਲ ਰਹੀ ਹੈ ਨਾ ਵੀ ਬਾਹਰ ਤੇ ਆਉਣ ਨੂੰ ਜੀ ਨਹੀਂ ਕਰਦਾ ਵੀ ਪੂਰਾ ਵੀ। ਤੇ ਇੱਧਰ ਮੈਂ ਧਰੀ ਆ ਬੀਬੀਆਂ ਵਾਸਤੇ ਚਾਹ। ਬੀਬੀਆਂ ਪੁਰਾਣੀਆਂ ਦੇਖ ਰਹੀਆਂ ਨੇ ਟੀਵੀ ਬੈਠ ਕੇ ਨਾਟਕ, ਜਿਹੜੇ ਪੰਜਾਬੀ ਨਾਟਕ ਆਪਦੇ ਇਹੀ ਲੜਾਈ ਝਗੜਿਆਂ ਵਾਲੇ ਚੱਲਦੇ ਨੇ। ਇਹ ਤਾਂ ਇੱਕ ਨਾਟਕ ਚੱਲਦੇ ਨੇ, ਪਰ ਅਸਲੀ ਜ਼ਿੰਦਗੀ 'ਚ ਵੀ ਇਹ ਸਾਰਾ ਕੁਝ ਚੱਲਦਾ ਹੀ ਰਹਿੰਦਾ। ਉੱਥੇ ਤਾਂ ਇੱਕ ਨਾਟਕ ਹੀ ਦੇਖ ਰਹੀਆਂ ਨੇ, ਐਂਟਰਟੇਨਮੈਂਟ। ਅਸਲੀ ਜ਼ਿੰਦਗੀ 'ਚ ਇਹ ਸਭ ਕੁਝ ਚੱਲਦਾ ਰਹਿੰਦਾ, ਜਦ ਅਸਲੀ ਜ਼ਿੰਦਗੀ 'ਚ ਚੱਲਦਾ ਫਿਰ ਟੈਨਸ਼ਨ ਸਿਰ ਤੇ ਬਹਿ ਜਾਂਦੀ ਆ ਕੇ। ਪਰ ਸਾਡੇ ਸਭ ਕੁਝ ਨਹੀਂ ਚੱਲਦਾ ਜੀ। ਜਿਵੇਂ ਸੱਸ ਨੂੰਹਾਂ ਦੀ ਲੜਾਈ ਹੋ ਗਈ, ਦਰਾਣੀਆਂ ਜਠਾਣੀਆਂ ਦੀ ਹੋ ਗਈ, ਸਾਡੇ ਇਹ ਸਾਰੀਆਂ ਲੜਾਈਆਂ ਚੱਲਦੀਆਂ ਨਹੀਂ ਹੈਗੀਆਂ। ਲੋਕ ਹੈ ਜਿਹੇ ਜਿਹੜੇ ਆਪਣੇ ਕੋਲ ਤੇ ਚਾਹੇ ਬੇਸ਼ੱਕ ਘਰੇ ਬੈਠੇ ਸੌ ਗੱਲਾਂ ਬਣਾਈ ਜਾਣ, ਉਹਦਾ ਸਾਨੂੰ ਫਰਕ ਪੈਂਦਾ ਨਹੀਂ ਹੈਗਾ, ਕਿਉਂਕਿ ਹੁਣ ਨਾ ਜਿਹੜਾ ਝੂਠ ਫਰੇਬ ਹੈ ਨਾ, ਉਹ ਤੇ ਸਾਨੂੰ ਬਿਲਕੁਲ ਫਰਕ ਨਹੀਂ ਪੈਂਦਾ ਹੈਗਾ, ਕਿਉਂਕਿ ਸਾਨੂੰ ਪਤਾ ਏ ਕਿਆ ਸੱਚ ਆ ਕਿਆ ਝੂਠ ਆ, ਸਾਨੂੰ ਪਤਾ ਏ। ਆਪਣੇ ਕੋਲ ਤੇ ਤਾਂ ਦੇਖੋ ਆਪਾਂ ਅਸੀਂ ਨਾ ਕਿਸੇ ਦੀਆਂ ਬਣਾਈਆਂ ਵੀ ਨਹੀਂ ਅੱਜ ਤੱਕ, ਕਿਸੇ ਦੀਆਂ ਗੱਲਾਂ ਵੀ ਨਹੀਂ ਬਣਾਈਆਂ, ਨਾ ਅਸੀਂ ਆਪਣੇ ਬਾਰੇ ਜੇ ਕੋਈ ਝੂਠੀਆਂ ਮੁੱਠੀਆਂ ਬਣਾ ਵੀ ਦਿੰਦੇ ਨੇ ਨਾ, ਬੋਲ ਵੀ ਦਿੰਦੇ, ਕਹਿ ਵੀ ਦਿੰਦੇ ਆ, ਜਾਂ ਕਮੈਂਟਾਂ 'ਚ ਕਹਿ ਦਿੰਦੇ ਆ ਜਾਂ ਬਿਨਾਂ ਕਮੈਂਟਾਂ ਦੇ ਬੋਲੀ ਜਾਂਦੇ ਆ, ਉਹਦਾ ਸਾਨੂੰ ਕੋਈ ਲੋੜ ਨਹੀਂ ਪੈਂਦਾ। ਤੇ ਜੇ ਲੋੜ ਲੋੜ ਵੈਸੇ ਪਾਣੇ ਦੀ ਕੋਈ ਗੱਲ ਵੀ ਨਹੀਂ ਹੁੰਦੀ, ਕਿਉਂਕਿ ਆਪਾਂ ਨੂੰ ਆ ਪਤਾ ਵੀ ਆਪਾਂ ਕਿੰਨੇ ਸਹੀ ਆ ਕਿੰਨੇ ਗਲਤ ਆ, ਸਾਰਾ ਆਪਾਂ ਨੂੰ ਆਪਣਾ ਪਤਾ ਹੁੰਦਾ। ਅੱਗੇ ਅੱਗੇ ਬਸ ਹੁਣ ਸਾਉਣ ਦਾ ਮਹੀਨਾ ਚੜ੍ਹ ਗਿਆ ਆਪਣਾ, ਜਿਹੜਾ ਕਿ ਮੈਂ ਹਜ਼ਾਰ ਵਾਰ ਕਹਿ ਚੁੱਕੀ ਆ। ਬਸ ਹੁਣ ਦੋ ਚਾਰ ਦਿਨ ਹੀ ਆਪਾਂ ਬਿਸਕੁਟਾਂ ਦੀਆਂ ਤਿਆਰੀਆਂ ਬਣਾਉਣੀਆਂ ਸ਼ੁਰੂ ਕਰ ਦਿੰਦੀਆਂ। ਤਿਆਰੀਆਂ ਤਾਂ ਕਿਹੜੀਆਂ ਕਰਨੀਆਂ ਨੇ, ਤਿਆਰੀਆਂ ਤਾਂ ਦੁਕਾਨਾਂ ਵਾਲਿਆਂ ਨੇ ਕਰਨੀਆਂ ਨੇ, ਆਪਾਂ ਤਾਂ ਬਸ ਪੀਪੇ ਚੱਕ ਕੇ ਖਾਲੀ ਭਰਵਾ ਕੇ ਲੈ ਕੇ ਆਉਣੇ ਨੇ ਬਣਵਾ ਕੇ। ਆਟਾ, ਦੁੱਧ, ਆਹ ਸਮਾਨ ਲੈ ਕੇ ਜਾਣਾ ਹੈ, ਭੂਆ ਤੇ ਰਮਨ ਦਾ ਸੰਧਾਰਾ ਦੇਣਾ ਹੈ ਤੇ ਤੀਆਂ ਦਾ। ਫਿਰ ਉਹਦੇ ਬਾਅਦ ਵੀਹ ਕੁ ਦਿਨਾਂ ਤੱਕ ਰੱਖੜੀਆਂ ਆ ਜਾਣੀਆਂ। ਤੀਆਂ ਬਸ ਹਜੇ ਅੱਧ ਵਿਚਾਲਾ ਜਿਹਾ ਹੀ ਹੁੰਦਾ ਕਿ ਰੱਖੜੀਆਂ ਪਹਿਲਾਂ ਆ ਜਾਣੀਆਂ, ਕਿਉਂਕਿ ਐਤਕੀ ਨਾ ਜਿਹੜੇ ਤਿਉਹਾਰ ਹੈ ਉਹ ਆਪਣੇ ਅਗੇਤੇ ਹੀ ਹੈ, ਸਾਰੇ ਛੇਤੀ ਛੇਤੀ ਖਤਮ ਹੋ ਜਾਣੇ ਤਿਉਹਾਰ। ਤੇ ਪਿੱਛੇ ਤੇ ਤਾਂ ਫਿਰ ਕੋਈ ਮਤਲਬ ਜਿਵੇਂ ਨਵੰਬਰ ਦੇ ਮਹੀਨੇ ਤੱਕ ਐਤਕੀ ਕੋਈ ਤਿਉਹਾਰ ਨਹੀਂ, ਅਕਤੂਬਰ ਮਹੀਨੇ ਸਾਰੇ ਖਤਮ ਹੋਣੇ। ਤੇ ਇੱਧਰ ਮੈਂ ਧਰਤੀ ਚਾਹ, ਦੇਖੋ ਜੀ ਚਾਹ ਕਿਵੇਂ ਛਾਲਾਂ ਮਾਰ ਰਹੀ ਆ। ਬਈ ਬਾਰ-ਬਾਰ ਮੈਂ ਬਹੁਤ ਰਜਾਨੀ ਹੁੰਨੀ ਆ, ਮੈਂ ਨਾ ਐਨ ਜਿਵੇਂ ਬਾਜ਼ਾਰ 'ਚ ਨਹੀਂ ਮਿਲਦੀ ਕੜਕਦੀ ਕੜਕਦੀ, ਮੈਂ ਉਵੇਂ ਕੜਕਦੀ ਉਹ ਕਰਦੀ ਆ। ਪੱਤੀ ਮੈਂ ਘੱਟ ਪਾਉਂਦੀ ਆ, ਬਸ ਰਝਾ ਰਝਾ ਕੇ ਇਹਨੂੰ ਪਾਗਲ ਕਰ ਦਿੰਦੀ ਆ, ਤਾਂ ਕਿ ਜਿਹੜਾ ਕੜਕਦਾ ਪਣ ਹੈ ਉਹ ਇਹ 'ਚ ਵਧੀਆ ਆ ਜਾਏ।
ਹੁਣ ਸਾਰਿਆਂ ਨੂੰ ਆਪਾਂ ਚਾਹ ਪਾ ਕੇ ਦਿੰਨੇ ਆ। ਤੇ ਉੱਧਰ ਦੇਖੋ, ਹੁਣ ਤੁਹਾਨੂੰ ਬਾਹਰ ਨਾ ਪੱਤੇ ਹਿੱਲਦੇ ਦਿਖ ਰਹੇ ਹੋਣਗੇ। ਬੜੀ ਸੋਹਣੀ ਹਵਾ ਚੱਲ ਰਹੀ ਹੈ, ਧੁੱਪ ਹੈ ਪਰ ਹਵਾ ਇੰਨੀ ਸੋਹਣੀ ਚੱਲ ਰਹੀ ਹੈ, ਜੀ ਕਰਦਾ ਉੱਥੇ ਮੰਜੀ ਡਾ ਕੇ ਬੈਠੇ ਰਹੋ। ਅਸੀਂ ਅੱਜ ਬਹੁਤ ਟਾਈਮ ਸਵੇਰੇ ਬਾਹਰ ਤੱਕ ਬਾਹਰ ਬੈਠੇ ਆ। ਚਲੋ ਜੀ, ਹੁਣ ਸਾਰਿਆਂ ਨੂੰ ਚਾਹ ਪਾ ਦਈਏ। ਚਾਹ ਬਣ ਚੁੱਕੀ ਹੈ। ਅੱਜ ਮੈਂ ਧੂਫ ਅਗਰਬੱਤੀ ਲਾਈ ਨਹੀਂ ਕਿਉਂਕਿ ਅਗਰਬੱਤੀਆਂ ਹੋ ਗਈਆਂ ਖਤਮ। ਉਸ ਦਿਨ ਮੈਂ ਲਿਆਣੀਆਂ ਭੁੱਲ ਗਈ ਜਦੋਂ ਮੈਂ ਮਾਮੀ ਹਰ ਮੈਂ ਦੋਨੇ ਨਾ, ਮੇਰੀ ਮਾਮੀ ਹਰ ਅਸੀਂ ਦੋਨੇ ਬਾਜ਼ਾਰ 'ਚ ਗਈਆਂ ਤੀਆਂ, ਤਾਂ ਨਾ ਉਸ ਦਿਨ ਅਗਰਬੱਤੀ ਮਾਮੀ ਨੇ ਵੀ ਲਈਆਂ ਹੋਈਆਂ ਤੀਆਂ ਪੈਕਟ, ਮੈਂ ਲੈਣੀਆਂ ਭੁੱਲ ਗਈ ਕਿਉਂਕਿ ਹੁਣ ਅਗਰਬੱਤੀਆਂ ਦੀ ਖੁਸ਼ਬੂ ਹੈ ਜਿਹੜੀ ਬਹੁਤ ਵਧੀਆ ਲੱਗਦੀ ਆ। ਹੁਣ ਗਲਾਸ ਧਰ ਲਈਏ। ਆ ਨਿੰਬੂ ਪਏ ਨੇ ਜਿਹੜੀ ਮੈਂ ਸਬਜ਼ੀਆਂ 'ਚ ਨਿਚੋੜ ਨਿਚੋੜ ਕੇ ਖਾਂਦੀ ਆ। ਗੱਲ ਹੋਰ ਆ, ਮੈਂ ਨਾ ਐਤਕੀ ਸੋਮਵਾਰ ਦੇ ਨਾ, ਜਿਵੇਂ ਹੁਣ ਸਾਉਣ ਦੇ ਮਹੀਨੇ ਦੇ ਵਰਤ ਹੁੰਦੇ ਨੇ ਜਿਹੜੇ ਹਨਾ, ਦੇਖੋ ਕਮੈਂਟਾਂ 'ਚ ਭਾਂਤ ਭਾਂਤ ਦੇ, ਦੇਖੋ ਸਾਰੇ ਕਮੈਂਟ ਭਾਂਤ ਭਾਂਤ ਦੇ ਹੁੰਦੇ ਨੇ ਹਨਾ, ਕੋਈ ਕਿਸੇ ਨੂੰ ਮੰਨਦਾ, ਕੋਈ ਕਿਸੇ ਨੂੰ ਮੰਨਦਾ ਏ। ਅਸੀਂ ਇਹ ਵੀ ਨਹੀਂ ਹੈਗਾ ਵੀ ਇਹ ਵਰਤ ਹੈ ਜਿਹੜੇ ਬਚਪਨ 'ਚ ਰੱਖੇ ਨਹੀਂ, ਬਚਪਨ 'ਚ ਸਾਹਮਣੇ ਹੀ ਰੱਖ ਰੱਖ ਰੱਖਦੇ ਨੇ, ਜਿਹਦਾ ਦਿਲ ਕਰਦਾ ਉਹ ਰੱਖ ਲੈਂਦੇ ਆ। ਮੇਰਾ ਨਾ ਇਸ ਵਾਰ ਸਾਉਣ ਦੇ ਮਹੀਨੇ 'ਚ ਵਰਤ ਰੱਖਣ ਦਾ ਬਹੁਤ ਦਿਲ ਕਰ ਰਿਹਾ ਤਾ, ਪਰ ਮੈਂ ਰੱਖ ਨਹੀਂ ਪਾਈ ਸੋਮਵਾਰ ਤਾਂ ਜਿੱਦਣ। ਫਿਰ ਮੈਂ ਸੋਚਿਆ ਵੀ ਚੱਲ ਕੋਈ ਗੱਲ ਨਹੀਂ, ਲਾਸਟ ਜਿਹੜੇ ਦੋ ਹੈ ਉਹ ਰੱਖ ਲੂੰਗੀ, ਜਾਂ ਵਿੱਚ ਵਿਚਾਲੇ ਦੋ ਰੱਖ ਲੂੰਗੀ, ਜਾਂ ਜਿਹੜਾ ਹੁਣ ਸੋਮਵਾਰ ਲੰਘ ਚੁੱਕਿਆ ਇਹਦੇ ਅਗਲਾ ਸੋਮਵਾਰ ਤੇ ਉਹ ਤੇ ਅਗਲਾ ਸੋਮਵਾਰ ਦੋ ਰੱਖ ਲੂੰਗੀ। ਬਾਕੀ ਦੇਖਦੀ ਆ, ਇੱਕ ਵੀ ਰੱਖ ਸਕਦੇ ਆ, ਆਪਣੀ ਮਰਜ਼ੀ ਆ। ਪਰ ਮੇਰਾ ਜੀ ਬਹੁਤ ਕਰ ਰਿਹਾ ਤਾ, ਮੇਰਾ ਜੀ ਕਰ ਰਿਹਾ ਤਾਂ ਵੀ ਜਿਵੇਂ ਮੈਂ ਬਚਪਨ 'ਚ ਰੱਖਦੀ ਹੁੰਦੀ ਸੀ ਨਾ, ਉਵੇਂ ਬਸ ਐਵੇਂ ਵਰਤ ਰੱਖਾਂ, ਵੀ ਉਵੇਂ ਦੇ ਦਿਨ ਹੀ ਫਿਰ ਮੈਨੂੰ ਯਾਦ ਆਊਗਾ। ਲਓ ਜੀ, ਆਪਾਂ ਚਾਹ ਪਾ ਦਈਏ। ਤੇ ਇੱਕ ਨਾ ਮੈਨੂੰ ਆਹ ਫੋਨ ਨਾਲ ਬਹੁਤ ਫਾਇਦਾ ਹੋ ਗਿਆ, ਮੈਂ ਫਰੰਟ ਵੀਡੀਓ ਫਰੰਟ ਕੈਮਰੇ ਨਾਲ ਬਣਾ ਸਕਦੀ ਹਾਂ। ਮੈਂ ਦਿਖ ਰਹੀ ਫਰੰਟ ਕੈਮਰੇ ਨਾਲ ਵੀਡੀਓ ਬਣਾ ਸਕਦੇ ਹਾਂ, ਕਿਉਂਕਿ ਪਹਿਲਾਂ ਨਾ ਜਿਹੜਾ ਪਿਛਲਾ ਫੋਨ ਸੀਗਾ ਉਹਦੇ ਵਿੱਚ ਮੈਂ ਬੈਕ ਫੋਨ ਕਰਕੇ ਕੈਮਰਾ ਕਰਕੇ ਬਣਾਉਂਦੀ ਹੁੰਦੀ ਸੀ। ਵੈਸੇ ਬੈਕ ਕੈਮਰੇ ਨਾਲ ਜ਼ਿਆਦਾ ਵੀਡੀਓ ਵਧੀਆ ਬਣਦੀ ਹੈ, ਫਰੰਟ ਨਾਲ ਨਾ ਐਂ ਲੱਗਦਾ ਜਿਵੇਂ ਦੇਖ ਆਪਾਂ ਕਿਸੇ ਹੋਰ ਨੂੰ ਰਹੇ ਹਾਂ, ਬੋਲ ਕਿਸੇ ਹੋਰ ਨੂੰ ਰਹੇ ਹਾਂ। ਉਹ 'ਚ ਵੀਡੀਓ ਬੈਕ ਕੈਮਰੇ ਨਾਲ ਵੀਡੀਓ ਵਧੀਆ ਬਣਦੀ ਹੈ, ਪਰ ਕਈ ਵਾਰੀ ਐਦਾਂ ਹੁੰਦਾ ਵੀ ਆਪਾਂ ਕੈਮਰਾ ਥੋੜਾ ਉੱਪਰ ਥੱਲੇ ਫੜ ਹੋ ਜਾਂਦਾ, ਉਹਦੇ ਕਰਕੇ ਹਨਾ ਕਿਤੇ ਹੋਰ ਹੀ ਦਿਖਾਈ ਜਾਂਦੇ ਆਪਾਂ। ਇਸ ਕਰਕੇ ਮੈਨੂੰ ਹੁਣ ਚਲੋ ਐਵੇਂ ਆ ਵੀ ਆਹ ਫੋਨ ਦੀ ਮੌਜ ਹੋ ਗਈ, ਬਹਾਨੇ ਸਿਰ ਦੇਖੋ ਇੱਕ ਚੀਜ਼ ਬਣ ਜਾਂਦੀ ਆ ਹਨਾ। ਇਹ ਨਹੀਂ ਹੈਗਾ ਵੀ ਲੈਣਾ ਜ਼ਰੂਰੀ, ਐਵੇਂ ਆ ਚਲੋ ਚੀਜ਼ ਬਣ ਜਾਂਦੀ ਆ। ਇਹ ਕਿਹੜੇ ਆਪਾਂ ਇਹ ਆਪਾਂ ਆਪਣੇ ਖੁਦ ਕਮਾਏ ਹੋਏ ਪੈਸੇ ਆ ਨਾ, ਇਹ ਆਪਾਂ ਚੀਜ਼ ਲਈ ਹੈ, ਤਾਂ ਇਹ ਹੈ ਨਹੀਂ ਵੀ ਕਿਸੇ ਐਡੀ ਐਡੀ ਚੀਜ਼ਾਂ। ਵੈਸੇ ਜੇ ਬਿਨਾਂ ਵਲੌਗ ਦਾ ਕੰਮ ਨਾ ਹੁੰਦਾ ਸਾਨੂੰ ਐਡੀ ਚੀਜ਼ਾਂ ਲੈਣ ਦਾ ਕੋਈ ਜ਼ਰੂਰਤ ਨਹੀਂ ਹੈਗੀ, ਫਿਰ ਆਪਾਂ ਸੈਕਿੰਡ ਹੈਂਡ ਫੋਨ ਵੀ ਲੈ ਸਕਦੇ ਹਾਂ ਕਿਉਂਕਿ ਇੰਨੀ ਲੋੜ ਨਹੀਂ ਹੁੰਦੀ। ਮੇਰਾ ਫਿਰ ਸਾਰਾ ਕੰਮ ਹੈ ਜਿਹੜਾ ਫੋਨ ਤੇ ਹੁੰਦਾ। ਪਹਿਲਾਂ ਮੈਂ ਲੈਪਟਾਪ ਲਿਆ ਤਾਂ ਲੈਪਟਾਪ ਤੇ ਮੇਰਾ ਕੋਈ ਕੰਮ ਹੋਇਆ ਨਹੀਂ ਹੈਗਾ, ਮੇਰੇ ਤੋਂ ਇੰਨਾ ਹੋਇਆ ਨਹੀਂ, ਇਸ ਕਰਕੇ ਫਿਰ ਆਪਾਂ ਫੋਨ ਤੋਂ ਹੀ ਮੈਂ ਸਾਰਾ ਕੰਮ ਹੈ ਜਿਹੜਾ ਫੋਨ ਤੇ ਕਰਦੀ ਹਾਂ। ਫੋਨ ਤੇ ਮੈਂ ਸਭ ਕੁਝ ਛੇਤੀ ਕਰ ਲੈਂਦੀ ਹਾਂ, ਨਾਲੇ ਜਿੱਥੇ ਮਰਜ਼ੀ ਬੈਠ ਕੇ ਕਰ ਸਕਦੀ ਹਾਂ। ਇਸ ਕਰਕੇ ਫਿਰ ਮੈਂ ਫੋਨ ਫੋਨ ਲੈਣਾ ਪਿਆ ਮੈਨੂੰ। ਚਲੋ ਚਾਹ ਦੇ ਦਈਏ ਸਾਰਿਆਂ ਨੂੰ।
ਤੇ ਜਿਹੜੀ ਹਾਂ ਮੈਂ ਪਿੱਛੇ ਇੱਕ ਉਹ ਕਹੀ ਸੀਗੀ ਪਿਛਲੀ ਕਲਿੱਪ 'ਚ ਵੀ ਕੋਈ ਕਿਸੇ ਨੂੰ ਮੰਨ ਮੰਨਣ ਦੀ ਗੱਲ ਨਹੀਂ, ਇਹ ਹੁਣ ਵੀ ਮੈਨੂੰ ਐ ਵੀ ਕੋਈ ਕਮੈਂਟ ਨਾ ਹੁਣ ਆ ਕੇ ਕਰਦੇ ਨਾ, ਸਾਰੇ ਆਪਾਂ ਵੀ ਵਾਹਿਗੁਰੂ ਨੂੰ ਮੰਨਦੇ ਆ। ਜਿਵੇਂ ਮੈਂ ਤੁਹਾਨੂੰ ਕਿਹਾ ਵੀ ਬਚਪਨ 'ਚ ਰੱਖਦੇ ਹੁੰਦੇ ਤੇ ਇਸ ਕਰਕੇ ਬਸ ਐ ਹੁੰਦਾ ਵੀ ਫਿਰ ਉਹ ਯਾਦਾਂ ਦੀਆਂ ਆ ਜਾਂਦੀਆਂ ਨੇ, ਫੀਲ ਜਾਂ ਵਧੀਆ ਹੁੰਦਾ, ਤਾਂ ਕਰਕੇ ਬਸ ਇੱਕ ਵਰਤ ਰੱਖਣ ਨੂੰ ਜੀ ਕਰਦਾ। ਲਿਆ ਯੂ ਵੀ ਪੀ ਲੈ ਸਕੰਜਮੀ, ਫਿਰ ਟਿਊਸ਼ਨ ਜਾਏਗਾ।
ਚੱਕ ਚੱਕ ਚੱਕ।
ਚੱਕ ਲੈ ਗਲਾਸ, ਫਿਰ ਟਿਊਸ਼ਨ ਜਾਏਗਾ। ਹੋ ਜਾ, ਟਾਈਮ ਸਾਢੇ ਚਾਰ ਦਾ ਹੋ ਗਿਆ, ਸਕੰਜਮੀ ਪੀ ਰਹੇ ਹਾਂ ਅਸੀਂ। ਇਹ ਤੇ ਪਹਿਲਾਂ ਨਿੰਬੂ ਸਾਰੇ ਮਰ ਜਾਣ, ਨਿੰਬੂ ਸਾਰੇ ਖਤਮ ਹੋ ਜਾਣ, ਮਰ ਜਾਣ, ਤਾਂ ਕਰਕੇ ਫਟਾਫਟ ਰੋਜ਼ ਸਕੰਜਮੀ ਬਣਾਉਂਦੇ ਆ ਨਾ ਰੋਜ਼ ਪੀ ਕੇ।
ਆ ਬਰਫ਼ ਵੀ ਪਾ ਦੇ ਨਾ, ਚੱਕ ਚੱਕ ਬਰਫ਼ ਬਰਫ਼ ਪਾਈ।
ਹੁਣ ਆਪਣੇ ਆਪਣੇ ਕੰਮ ਕਰ ਲੱਗਦੇ ਆ ਸਾਰੇ, ਕਿਉਂਕਿ ਉਰੇ ਸਾਰੇ ਕੰਮ ਕਰਨ ਵਾਲੇ ਬੰਦੇ ਆ, ਵਿਹਲਿਆ ਕੋਈ ਵੀ ਨਹੀਂ ਹੈਗਾ।
ਐ ਨਾ ਚੱਕਿਆ ਕਰ, ਸਾਈਡ ਤੇ ਚੱਕ ਲੈ।
ਚਲੋ ਜੀ, ਆਪਾਂ ਸਕੰਜਮੀ ਸਾਰਿਆਂ ਨੇ ਪੀ ਲਈ ਤੇ ਪੀ ਕੇ ਆਪਦੇ ਲਾਗੇ ਸਾਰੇ ਕੰਮ। ਇੱਧਰ ਹਵਾ ਨਾ ਬਹੁਤ ਤੇਜ਼ ਤੀ, ਤਾਂ ਕਰਕੇ ਮੰਜੀ ਲਾਈ ਹੋਈ ਆ। ਤੇ ਇੱਧਰ ਆਪਾਂ ਸਾਰੇ ਆਪਦੇ ਆਪਦੇ ਕੰਮ ਲੱਗ ਗਏ। ਇੱਧਰ ਡੈਡੀ ਕਰਨ ਲੱਗੇ ਟੋਕਾ, ਜਸਪਾਲ ਉੱਧਰ ਮੱਝਾਂ ਦਾ ਗੋਹਾ ਗੋਹਾ ਸਾਫ਼ ਕਰਨ ਲੱਗ ਗਿਆ ਤੇ ਇੱਧਰ ਮੰਮੀ ਚਰਨ ਲੱਗੀ ਅਰਬੀਆਂ। ਮੈਂ ਹੁਣ ਆਪਦਾ ਸਬਜ਼ੀ ਨੂੰ ਲੱਗੀ ਲਾਣ ਤੜਕਾ। ਤੇ ਹੁਣ ਸਾਰੇ ਆਪਦੇ ਆਪਦੇ ਕੰਮ ਲੱਗ ਗਏ, ਸ਼ਾਮ ਦੇ ਸਾਡੇ ਕੰਮ ਹੋ ਗਏ ਸਟਾਰਟ। ਅਰਬੀ ਨਾ ਸਾਡੇ ਬਹੁਤ ਦਿਨਾਂ ਬਾਅਦ ਆਈ ਆ, ਘੱਟੋ ਘੱਟ ਛੇ ਮਹੀਨਿਆਂ ਬਾਅਦ।
ਅੱਜ ਧੁੱਪ ਦੇਖੋ ਕਿੰਨੀ ਸੋਹਣੀ ਚੜੀ ਵੀ ਆ, ਹਨਾ? ਧੁੱਪ ਕਿੰਨੀ ਸੋਹਣੀ ਚੜੀ ਵੀ ਆ ਹੈ।
ਭਾਦੋਂ ਧੁੱਪ ਹੁੰਦੀ ਆ।
ਹਾਂ, ਜਿਵੇਂ ਭਾਦੋ ਦੀ ਧੁੱਪ ਹੁੰਦੀ ਐ, ਇੰਨੀ ਸੋਹਣੀ ਤੇ ਹਵਾ ਇੰਨੀ ਠੰਡੀ ਚੱਲ ਰਹੀ ਹੈ, ਬਹੁਤ ਸੋਹਣੀ, ਠੰਡਾ ਪਾਣੀ, ਠੰਡੀ ਹਵਾ, ਹਰੇ ਭਰੇ ਖੇਤ। ਆ ਦੇਖੋ।
ਮੈਂ ਨਾ ਹੁਣ ਕੱਦੀ ਮੈਨੂੰ ਦਸ ਪੰਦਰਾਂ ਮਿੰਟ ਹੋ ਗਏ ਬੈਠੀ ਨੂੰ। ਅੱਗ ਬਾਲਦੀ ਆ ਫਿਰ ਬੁੱਝ ਜਾਂਦੀ ਆ, ਹਵਾ ਨਾਲ ਅੱਗ ਬਾਲਦੀ ਆ ਫਿਰ ਬੁੱਝ ਜਾਂਦੀ ਆ। ਹੁਣ ਥੋੜੀ ਥੋੜੀ ਬਲਣ ਲੱਗ ਗਈ ਆ, ਹੌਲੀ ਹੌਲੀ ਤੇਲ ਗਰਮ ਹੋਊਗਾ। ਹੁਣ ਪੇਠਾ ਬਣਾ ਰਹੀ ਆ ਤੇ ਮੇਰੇ ਨਾ ਸੂਟ ਨੂੰ ਥੋੜਾ ਜਿਹਾ ਧਿਆਨ ਜਿਹਾ ਘੱਟ ਦਿਓ, ਇਗਨੋਰ ਜਿਹਾ ਕਰਿਓ, ਕਿਉਂਕਿ ਸਲਵਾਰ ਅਲੱਗ ਹੈ, ਕਮੀਜ਼ ਅਲੱਗ ਹੈ, ਚੁੰਨੀ ਅਲੱਗ ਹੈ। ਥ੍ਰੀ ਡੀ ਸੂਟ ਪਾਇਆ ਹੋਇਆ ਮੈਂ, ਥ੍ਰੀ ਡੀ ਥ੍ਰੀ ਡੀ ਅੱਗੇ ਥ੍ਰੀ ਡੀ ਸੂਟ ਨਹੀਂ ਪਹਿਲਾਂ ਪਾਉਂਦੇ ਹੁੰਦੇ ਤੇ ਆਹ ਤਾਂ ਦਸ ਸਾਲ ਪਹਿਲਾਂ ਥ੍ਰੀ ਡੀ ਸੂਟ ਪਾਉਂਦੇ ਹੁੰਦੇ ਤੇ ਹੁਣ ਵੀ ਪਾਈ ਜਾਂਦੇ ਨੇ। ਮੈਂ ਥ੍ਰੀ ਡੀ ਸੂਟ ਪਾਇਆ ਹੋਇਆ, ਇਸ ਕਰਕੇ ਧਿਆਨ ਥੋੜਾ ਜਿਹਾ ਘੱਟ ਦਿਓ ਸੂਟ ਵੱਲ, ਕੰਮ ਵੱਲ ਜ਼ਿਆਦਾ ਦਿਓ ਵੀ ਮੈਂ ਕੰਮ ਕਰ ਰਹੀ ਹਾਂ। ਅੱਗ ਹਵਾ ਬਲਣ ਹੀ ਨਹੀਂ ਦਿੰਦੀ, ਸੇਕ ਲੱਗਣੇ ਨਹੀਂ ਦਿੰਦੀ ਹੈਗੀ। ਜਦ ਫਿਰ ਬੁੱਝ ਜਾਂਦੀ ਉਹਨੇ ਨੂੰ ਕਬਾੜ ਜਿਹਾ ਵਿੱਚ ਆ ਜਾਂਦਾ ਇੰਨਾ ਆਹ ਆਲੇ ਦੁਆਲੇ ਤੇ। ਇਹ ਵੱਲੋਂ ਸਤਿ ਸ਼੍ਰੀ ਅਕਾਲ, ਬੋਪਾਰਾਏ ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਦੁਬਾਰਾ।
ਕਿਉਂਕਿ ਵੀਡੀਓ ਆਪਾਂ ਅਗਲੇ ਦਿਨ ਸਵੇਰੇ ਸਟਾਰਟ ਕਰਤੀ। ਅੱਜ ਸਵੇਰ ਦਾ ਟਾਈਮ ਆ, ਸਵੇਰ ਦਾ ਵੀ ਸਾਢੇ ਅੱਠ ਹੋ ਗਏ। ਮੈਂ ਖਾਣ ਲੱਗੀ ਹਾਂ ਰੋਟੀ। ਮੈਂ ਸਭ ਤੋਂ ਪਹਿਲਾਂ ਮੈਂ ਰੋਟੀ ਖਾ ਰਹੀ ਹਾਂ, ਹਜੇ ਸਾਰਿਆਂ ਨੇ ਖਾਣੀ ਆ ਕਿਉਂਕਿ ਸਾਰੇ ਬਾਹਰ ਬੈਠੇ ਗੱਲਾਂ ਮਾਰ ਰਹੇ ਆ, ਇਸ ਕਰਕੇ ਬਸ ਪਹਿਲਾਂ ਮੈਂ ਖਾ ਲਾਂ, ਫਿਰ ਨੌ ਵਜੇ ਖਾਣਗੇ ਸਾਰੇ, ਫਿਰ ਮੈਂ ਉਹਨਾਂ ਨੂੰ ਦੇ ਦੂੰਗੀ। ਤੇ ਅੱਜ ਬਣਾਈ ਅੱਜ ਬਣਾਈ ਅਸੀਂ ਸਵੇਰੇ ਅਰਬੀਆਂ ਦੀ ਸਬਜ਼ੀ, ਕੱਲ ਸ਼ਾਮ ਨੂੰ ਮੰਗਵਾਈ ਸੀ। ਸਾਡੇ ਐਤਕੀ ਨਾ ਗਰਮੀਆਂ 'ਚ ਪਹਿਲੀ ਵਾਰ ਦੇਖੋ ਅਰਬੀਆਂ ਦੀ ਸਬਜ਼ੀ ਪਹਿਲੀ ਵਾਰ ਬਣ ਰਹੀ ਹੈ। ਜਿੱਦਣ ਦੀਆਂ ਗਰਮੀਆਂ ਸ਼ੁਰੂ ਹੋਈਆਂ ਨਾ, ਅਸੀਂ ਅਰਬੀ ਦੀ ਸਬਜ਼ੀ ਇੱਕ ਵਾਰ ਨਹੀਂ ਖਾਧੀ ਹੈਗੀ। ਕੱਲ ਮੈਂ ਫਿਰ ਕਿਹਾ, ਮੈਂ ਕਿਹਾ ਅਰਬੀ ਦੀ ਸਬਜ਼ੀ ਮੰਗਾ ਲਓ ਵੀ ਜੀ ਕਰ ਰਿਹਾ। ਫਿਰ ਅੱਗੇ ਫਿਰ ਸਾਗ ਸੂਗ ਆ ਮਹੀਨੇ ਤੱਕ ਤਾਂ ਸਾਗ ਦਿਖਣ ਲੱਗ ਜਾਣੇ, ਫਿਰ ਕਿਹਨੇ ਅਰਬੀ ਹੋ ਗਈ, ਆਹ ਤੋਰੀਆਂ ਘੀਆ, ਇਹ ਕਿਹਨੇ ਖਾਣੀਆਂ ਨੇ? ਸਬਜ਼ੀਆਂ ਤਾਂ ਸਾਡੀਆਂ ਮੀਂਹ ਨੇ ਸਾਰੀਆਂ ਖਰਾਬ ਕਰਤੀਆਂ ਜੀ। ਹੁਣ ਕੋਈ ਕੋਈ ਕਮੈਂਟ ਕਰੂਗਾ ਵੀ ਰੋਟੀ ਖਾਂਦੇ ਵੀ ਬੋਲਿਆ ਨਹੀਂ ਕਰਦੇ, ਪਰ ਮੈਂ ਰੋਟੀ ਖਾਂਦੇ ਬਸ ਐ ਵੀਡੀਓ ਸਟਾਰਟ ਕਰਨੀ ਸੀਗੀ ਹਨਾ। ਕੋਈ ਗੱਲ ਨਹੀਂ, ਪਰ ਮੈਨੂੰ ਕੋਈ ਉਹ ਨਹੀਂ ਕਹਿੰਦੇ ਰੋਟੀ ਦਾ ਅਨਾਦਰ ਨਾ ਕਰਿਆ ਕਰੋ ਵੀ ਵਿੱਚ ਰੋਟੀ ਦੇ। ਮੈਨੂੰ ਹੀ ਨਹੀਂ, ਮੈਂ ਹੋਰ ਵੀ ਵਲੌਗ ਦੇਖਦੀ ਹਾਂ, ਜੇ ਕੋਈ ਰੋਟੀ 'ਚ ਬੋਲਦਾ ਹੁੰਦਾ ਹਰ ਇੱਕ ਨੂੰ ਕਮੈਂਟ ਕਰਦੇ ਨੇ ਸਾਰੇ ਵੀ ਤੁਸੀਂ ਰੋਟੀ ਖਾਂਦੇ ਵੇ ਨਾ ਬੋਲਿਆ ਕਰੋ। ਸਾਡੀਆਂ ਸਾਰੀ ਸਬਜ਼ੀਆਂ ਖਰਾਬ ਹੋ ਗਈਆਂ, ਇਸ ਕਰਕੇ ਹੁਣ ਮੁੱਲ ਲੈਣੀਆਂ ਪਈ ਕਰੂੰਗੀਆਂ ਸਾਰੀਆਂ। ਮੀਂਹ ਨੇ ਸਭ ਖਰਾਬ ਕਰਤੀਆਂ, ਬਸ ਤੋਰੀਆਂ ਬਚੀਆਂ ਪਈਆਂ। ਤੋਰੀਆਂ ਦੀ ਬੇਲ ਤਾਂ ਫੈਲ ਰਹੀ ਆ। ਦਹੀਂ 'ਚ ਨਾ ਮੈਂ ਕੱਟ ਕੱਟ ਕੇ ਹਰੀਆਂ ਮਿਰਚਾਂ ਪਾਈਆਂ।
ਲਓ ਜੀ, ਹੁਣ ਆਪਾਂ ਰੋਟੀ ਦੇ ਦਈਏ। ਕੱਲ ਨਾ ਜਿਹੜੀ ਸ਼ਾਮ ਨੂੰ ਪੇਠਿਆਂ ਦੀ ਸਬਜ਼ੀ ਬਣਾਈ ਤੀ, ਪੇਠੇ ਦੀ ਸਬਜ਼ੀ ਇੰਨੀ ਵਧੀਆ ਬਣੀ, ਬਹੁਤ ਸਵਾਦ ਸਬਜ਼ੀ ਤੀ। ਮੈਂ ਪੇਠਾ ਨਾ ਖਾਂਦੀ ਨਹੀਂ, ਪਰ ਮੈਂ ਹੁਣ ਖਾਣ ਲੱਗ ਗਈ ਜਿੱਦਣ ਦੇ ਘਰ ਦੇ ਲੱਗਣ ਲੱਗੇ ਆ। ਲਓ ਜੀ, ਹੁਣ ਆਪਾਂ ਬੀਬੀ ਨੂੰ ਦੇ ਦਈਏ ਸਭ ਤੋਂ ਪਹਿਲਾਂ ਰੋਟੀ। ਨਾ ਉਹ ਤੋਂ ਪਹਿਲਾਂ ਜਸਪਾਲ ਨੂੰ ਦੇ ਤੀ ਸੱਚ। ਇਹ ਚ ਪਾ ਦਈਏ ਦਹੀਂ।
ਮੌਸਮ ਦੇਖੋ, ਕੱਲ ਧੁੱਪ ਤੀ, ਅੱਜ ਬੱਦਲ ਹੋ ਗਿਆ ਫੇਰ। ਇਹ ਨਹੀਂ ਜਾਂਦਾ, ਇਹ ਤਾਂ ਐਤਕੀ ਡੋਬ ਕੇ ਜਾਊਗਾ। ਥੋੜੀ ਜਿਹੀ ਦਹੀਂ ਪਾ ਦਈਏ ਬੀਬੀ ਨੂੰ, ਕਿਉਂਕਿ ਬੀਬੀ ਨਾ ਹੁਣ ਗਰਮੀਆਂ 'ਚ ਜਿੱਦਣ ਦੀਆਂ ਗਰਮੀਆਂ ਐਨ ਤੇਜ਼ ਪੈਣ ਲੱਗੀਆਂ ਨੇ, ਉਦਣ ਦੀ ਬੀਬੀ ਰੋ ਦਹੀਂ ਖਾਣ ਲੱਗ ਗਈ। ਪਹਿਲਾਂ ਨਹੀਂ ਦਹੀਂ ਖਾਂਦੀ ਸੀ, ਬਸ ਮਹੀਨੇ ਤੇ ਹੀ ਹਟ ਜੂਗੀ, ਕਿਉਂਕਿ ਫਿਰ ਮੌਸਮ 'ਚ ਨਾ ਬਦਲਾਅ ਆ ਜਾਂਦਾ ਏ, ਫਿਰ ਬੀਬੀ ਨੂੰ ਜ਼ੁਕਾਮ ਵਗੈਰਾ ਹੋ ਜਾਂਦਾ। ਚਲੋ ਗੈਸ ਕਰ ਦਈਏ ਬੰਦ, ਕਿਉਂਕਿ ਸਬਜ਼ੀ ਆਪਣੀ ਥੱਲੇ ਲੱਗ ਜਾਊ ਫਿਰ, ਕਿਉਂਕਿ ਮੈਨੂੰ ਤੇ ਨਾ ਜ਼ਿਆਦਾਤਰ ਸਬਜ਼ੀਆਂ ਬਹੁਤ ਥੱਲੇ ਲੱਗਦੀਆਂ ਨੇ। ਆ ਲਓ, ਹੁਣ ਰੋਟੀ ਦੇ ਆਈਏ। ਹੁਣ ਸਮਝ ਨੂੰ ਕਿਸ ਥੋੜੀ ਜੀ
ਥੋੜੀ ਜਿਹੀ ਕਰ ਦੇ।
ਫਿਰ ਸਾ ਇੰਨੇ ਜਣਿਆਂ ਨੂੰ ਨਹੀਂ ਆਣੀ ਸਬਜ਼ੀ, ਇਹ ਤਾਂ ਦੋ ਤਿੰਨ ਜਣਿਆਂ ਜੋਗੀ ਰਹੂਗੀ ਬਸ। ਕੱਢਦਾ।
ਕੱਢ ਦੇ।
ਪੰਜ।
ਤਿੰਨ ਜਣਿਆਂ ਜੋਗੀ ਆ, ਇੰਨੀ ਤਾਂ ਹੈ ਨਹੀਂ।
ਹੂੰ, ਚਟਨੀ ਕੁੱਟ ਲਾਂਗੇ ਸ਼ਾਮ ਨੂੰ।
ਸ਼ਾਮ ਨੂੰ ਸਬਜ਼ੀ ਨਹੀਂ ਬਣਾਉਣੀ? ਸਬਜ਼ੀ ਤਾਂ ਨਹੀਂ ਬਣਾਉਣੀ
ਆਹੀ ਆਲੂ ਨੇ।
ਹੈ?
ਪਰਚੀ ਬਣਾ ਲਿਆ ਜੀ।
ਤੇ ਸਵੇਰ ਨੂੰ
ਆਹੋ ਠੀਕ ਹੈ।
ਤੇ ਸਵੇਰ ਨੂੰ ਬਣਾ ਬਣਾ
ਨਾ ਠੀਕ ਹੈ, ਚਟਨੀ ਕੁੱਟ ਲੂੰਗੀ। ਉਹ ਤੜਕ ਮੈਂ ਮੈਂ ਤੜਕੂੰਗੀ ਚਟਨੀ।
ਚਟਨੀ ਤੜਕ ਲਾਂਗੇ।
ਪਿਛਲੀ ਵਾਰ ਮੈਨੂੰ ਜਮਾਂ ਪਸੰਦ ਨਹੀਂ ਆਈ, ਪਾਣੀ ਜਿਹਾ ਉਤਰਿਆ ਪਿਆ ਤੀ।
ਵੀ ਖਾ ਲਾਂਗੇ।
ਆਹੋ।
ਜਿਹੜੀ ਭਾਜੀ ਬਚੀ ਭਾਜੀ ਰੱਖ ਲੈ।
ਥੋੜੀ ਜਿਹੀ ਪਈ ਹੈ।
ਹੈਂ?
ਪਈ ਹੈ। ਯੂ ਵੀ ਦੁਪਹਿਰ ਨੂੰ ਰੋਟੀ ਦਹੀਂ ਨਾਲ ਖਾ ਲੂਗਾ, ਸ਼ਾਮ ਨੂੰ ਸਬਜ਼ੀ ਲੈ ਲੂਗਾ।
ਆਹੋ।
ਆਹੋ।
ਲਓ ਜੀ, ਹੁਣ ਆਪਾਂ ਰੋਟੀ ਖਾ ਲਈ ਸਾਰਿਆਂ ਨੇ, ਭਾਂਡੇ ਮਾਂਜ ਕੇ ਕੰਮ ਗਿਆ ਆਪਣਾ ਨਿਬੜ।
ਆਲੂ ਪਾਣੀ ਪਾ।
ਹੈ ਪਾਣੀ? ਅੱਛਾ, ਭੁੱਲ ਗਈ ਮੈਂ ਸੱਚ, ਉਧਰ ਫਰਿੱਜ 'ਚ ਪਈ ਹੋਣੀ। ਬਈ ਆ ਮੇਰਾ ਆਬੂ ਆ ਗਿਆ ਵਾਪਸ, ਮੁੜਿਆ ਆ ਆਪਦੇ ਨਾਨਕਿਆਂ ਤੋਂ। ਮੈਂ ਵੀ ਇੱਕੋ ਲਗਤ ਦੇਖ ਕੇ ਕਹਿ ਰਹੀ ਆ, ਨਿਆਣਾ ਜਿਹਾ ਕਿਹੜਾ ਆ ਰਿਹਾ, ਕਿਉਂਕਿ ਮੇਰਾ ਟੀਵੀ ਕਿੰਨੀ ਧਿਆਨ ਤਾਂ। ਆ ਲਿਆਇਆ ਜੀ ਜੀ ਖਾਤਰ। ਆ ਕਾਦੇ ਵਾਸਤੇ, ਕਿਹਦੇ ਵਾਸਤੇ ਲਿਆਇਆ? ਜੀ ਜੀ ਲਈ, ਜੀ ਜੀ ਲਈ ਲੈ ਕੇ ਆਇਆ। ਅੱਛਾ, ਮੈਂ ਕੌਣ ਆ? ਮੈਨੂੰ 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 ਯਾਦ ਹੈ ਅਬੂ? ਮੈਂ ਯਾਦ ਹੈ ਕੌਣ ਹੈ ਮੈਂ? ਅਬੂ, ਪਹਿਲਾਂ ਮੈਂ ਮੈਨੂੰ ਦੱਸ ਮੈਂ ਕੌਣ ਹੈ। ਅਬੂ, ਮੈਂ ਕੌਣ ਹੈ ਦੱਸ ਪਹਿਲਾਂ। ਅਬੂ, ਮੈਂ ਕੌਣ ਆ? ਮੈਂ ਕੌਣ ਹੈ? ਪਤਾ ਨਹੀਂ ਇਹਨੂੰ ਕੁਛ ਵੀ। ਆ ਫਰੈਂਚ ਫਰਾਈ ਲੈ ਕੇ ਆਇਆ ਏ ਅਬੂ ਆਪਣੇ ਜੀ ਜੀ ਖਾਤਰ। ਹੈ ਕੀ ਲੈ ਕੇ ਆਇਆ ਏ ਅਬੂ? ਹੈ ਮੈਂ ਵੀ ਖਾ ਕੇ ਦੇਖ ਲਾਂ ਇੱਕ। ਹੈ ਲੈ ਤੂੰ ਵੀ ਝੂਲਸ ਲਾ, ਲੈ ਖਾ ਲੈ। ਮੈਨੂੰ ਲੱਗਿਆ ਕਿਤੇ ਬੈਡਾਂ ਤੇ ਸਿੱਟ ਰਿਹਾ ਏ।
ਮੈਂ ਪਾਗਲ ਆ?
ਹੈ
ਮੈਂ ਪਾਗਲ ਆ ਜਿਹੜਾ ਪੈਡਾਂ ਤੇ ਸਿੱਟੂਗਾ?
ਫਰੈਂਚ ਫਰਾਈਜ਼ ਲੈ ਕੇ ਆਇਆ ਏ, ਪਰ ਐ ਲੱਗ ਰਿਹਾ ਜਿਵੇਂ ਪਕੌੜੇ ਜਿਹੇ ਹੁੰਦੇ ਆ, ਪਕੌੜਿਆਂ ਦੀ ਖੁਸ਼ਬੂ ਜਿਹੀ ਆ ਰਹੀ ਆ। ਉਹ ਭੱਜ ਗਿਆ, ਉਹ ਭੱਜ ਗਿਆ, ਜਾ ਰਿਹਾ। ਲਓ ਜੀ, ਸਵੇਰ ਦਾ ਟਾਈਮ ਆ ਤੇ ਅੱਜ ਦਿਨ ਹੈਗਾ ਹੈ ਆਪਣਾ। ਇਹ ਆਪਣਾ ਜਿਹੜਾ ਵਲੌਗ ਆ ਨਾ, ਗੇਟ ਮੈਂ ਤਾਂ ਲਾਇਆ ਕਿਉਂਕਿ ਨਾ ਏਸੀ ਚੱਲ ਰਿਹਾ ਏ। ਗੇ ਆਹ ਗੇਟ। ਇਹ ਵਲੌਗ ਆਪਾਂ ਨਾ ਜਿਹੜਾ ਹੁਣ ਤੀਜੇ ਦਿਨ, ਆਪਾਂ ਪਰਸੋਂ ਸ਼ਾਮ ਨੂੰ ਸ਼ੁਰੂ ਕੀਤਾ ਸੀਗਾ, ਨਹੀਂ ਕੱਲ ਸਵੇਰ ਨੂੰ, ਪਤਾ ਨਹੀਂ ਸ਼ਾਮ ਨੂੰ, ਤੇ ਅੱਜ ਤੀਜਾ ਦਿਨ ਆ। ਅੱਜ ਹੈਗਾ ਇਹ ਦਿਨ ਆਪਣਾ ਵੀਰਵਾਰ ਦਾ ਤੇ ਅੱਜ ਆ ਰਿਹਾ ਜੀ ਆਪਣਾ ਸੰਧਾਰਾ ਨੰਬਰ ਇੱਕ। ਹੁਣ ਤੁਸੀਂ ਕਹੋਗੇ ਸੰਧਾਰਾ ਨੰਬਰ ਇੱਕ, ਤੀਆਂ ਦਾ ਸੰਧਾਰਾ ਨੰਬਰ ਇੱਕ? ਹਾਂਜੀ, ਕਿਉਂਕਿ ਹੁਣ ਸੁੱਖ ਮੇਰੇ ਕਿੰਨੇ ਹੁਣ ਸੁੱਖ ਨਾਲ
ਰੱਬ ਦੀ ਕਿਰਪਾ ਨਾਲ ਮੇਰੇ ਕਿੰਨੇ ਸਾਰੇ ਕਿੰਨੇ ਸਾਰੇ ਪੇਕੇ ਪਰਿਵਾਰ ਨੇ, ਸਾਰਾ ਇੱਕੋ ਹੀ ਆ। ਪਰ ਹਾਂ, ਰਹਿੰਦੇ ਤਾਂ ਅਲੱਗ ਅਲੱਗ ਥਾਂ ਨੇ, ਹਰ ਇੱਕ ਨਾਲ ਰਿਸ਼ਤਾ ਅਲੱਗ ਆ। ਕੋਈ ਮਾਸੀ ਹੈ, ਕੋਈ ਮਾਮੀ ਹੈ, ਕੋਈ ਤਾਈ ਆ, ਕੋਈ ਕੁਛ ਹੈ ਨਾ। ਇਸ ਕਰਕੇ ਸਾਰੇ ਆਪਣਾ ਅਲੱਗ ਅਲੱਗ ਲੈ ਕੇ ਜਾਣਗੇ। ਅੱਜ ਹੀ ਨਹੀਂ, ਅੱਜ ਤਾਂ ਸੰਧਾਰਾ ਨੰਬਰ ਵਨ ਹੀ ਆਊਗਾ ਮੇਰਾ। ਅੱਜ ਤਾਂ ਮੇਰੀ ਮਾਸੀ ਤੇ ਮਾਸੜ ਆਉਣਗੇ। ਵੈਸੇ ਮੈਨੂੰ ਕੁਝ ਦੱਸਿਆ ਨਹੀਂ, ਬਸ ਇਹੀ ਕਹਿੰਦੇ ਸੀ ਵੀ ਆਵਾਂਗੇ ਕੱਲ੍ਹ ਨੂੰ। ਮੈਨੂੰ ਪਤਾ ਹੈ ਵੀ ਸਾਉਣ ਚੜ੍ਹ ਗਿਆ, ਵੀ ਸੰਧਾਰਾ ਲੈ ਕੇ ਆਉਣਾ ਹੋਣਾ। ਤੇ ਆ ਮੇਰੇ ਪਾਣੀ ਦੀ ਬੋਤਲ। ਤੇ ਆਪਾਂ ਬਹੁਤ ਜ਼ਿਆਦਾ ਖੁਸ਼ ਆ ਹਨਾ। ਖੁਸ਼ੀ ਤਾਂ ਦੇਖੋ ਹਰ ਇੱਕ ਦਿਨ ਹੁੰਦੀ ਹੈ, ਜਦੋਂ ਵੀ ਤੀਆਂ ਦੇ ਸੰਧਾਰੇ ਆਉਂਦੇ ਜਾਂਦੇ ਆ। ਹੁਣ ਅਸੀਂ ਵੀ ਕੱਲ੍ਹ ਨੂੰ ਆਪਣੀ ਨਣਦ ਕੋਲ ਲੈ ਕੇ ਜਾਵਾਂਗੇ, ਉਹ ਵੀ ਬਹੁਤ ਖੁਸ਼ ਹੋਊਗੀ। ਭੂਆ ਕੋਲ ਲੈ ਕੇ ਜਾਵਾਂਗੇ, ਉਹ ਵੀ ਬਹੁਤ ਖੁਸ਼ ਹੋਊਗੀ ਵੀ ਮੇਰਾ ਸੰਧਾਰਾ। ਖੁਸ਼ੀ ਹੈ ਜਿਹੜੀ ਉਹ ਹੁੰਦੀ ਆ, ਮੈਨੂੰ ਵੀ ਬਹੁਤ ਜ਼ਿਆਦਾ ਆ। ਚਲੋ ਵਾਹਿਗੁਰੂ ਦੀ ਕਿਰਪਾ ਨਾਲ ਹੁਣ ਦੇਣ ਵਾਲੇ ਤਾਂ ਹੈਗੇ ਆ, ਦੇਣ ਵਾਲੇ ਤਾਂ ਹੋ। ਮੈਨੂੰ ਨਾ ਇੱਦਾਂ ਹੈ, ਆਪਾਂ ਉਹਦੀ ਫਿਕਰ ਨਹੀਂ, ਨਹੀਂ ਸੋਰੀ, ਉਹਦੀ ਚਿੰਤਾ ਨਹੀਂ ਹੁੰਦੀ ਵੀ ਹਾਂ ਵੀ ਕਿ ਆਪਾਂ ਨੂੰ ਇੰਨਾ ਦੇ ਕੇ ਜਾਣ ਜਾਂ ਮੈਂ ਕਦੇ ਮੰਗਿਆ ਹੋਵੇ। ਮੈਂ ਪਹਿਲਾਂ ਕਦੇ ਆਪਣੇ ਭਾਈ ਤੋਂ ਵੀ ਨਹੀਂ ਮੰਗਿਆ ਔਰ ਹੁਣ ਮੈਂ ਕਿਸੇ ਰਿਸ਼ਤੇਦਾਰ ਤੋਂ ਵੀ ਨਹੀਂ। ਜਦ ਭਾਈ ਨੇ ਉਹ ਤੋਂ ਬਾਅਦ ਹੈ ਨਾ ਬਾਰ ਬਾਰ ਕਹਿਣਾ ਨਾ ਮੈਨੂੰ ਚੰਗਾ ਨਹੀਂ ਲੱਗਦਾ, ਇਸ ਕਰਕੇ ਮੈਂ ਬਾਰ ਬਾਰ ਕਹਿੰਦੀ ਨਹੀਂ ਹੈਗੀ ਵੀ ਭਰਾ ਦੀ ਮੌਤ ਤੋਂ ਬਾਅਦ। ਅਤੇ ਉਹ ਤੋਂ ਰਿਸ਼ ਹੁਣ ਜਿੰਨਾ ਵੀ ਬਸ ਹਮੇ ਮੈਂ ਸਾਰਿਆਂ ਨੂੰ ਇਹੀ ਰਿਕੁਐਸਟ ਕਰੀ ਹੈ, ਜਿਵੇਂ ਪਹਿਲਾਂ ਵੀ ਤੁਸੀਂ ਵੀਡੀਓ 'ਚ ਮੈਂ ਤੁਹਾਨੂੰ ਦੱਸਿਆ ਵੀ ਜਿਨ ਮੈਨੂੰ ਕੋਈ ਜ਼ਰੂਰਤ ਨਹੀਂ ਕਿਸੇ ਦੇ ਉਹਦੀ ਸੰਧਾਰੇ ਦੀ ਇੱਦਾਂ, ਮੈਨੂੰ ਸਿਰਫ ਪਿਆਰ ਦੀ ਜ਼ਰੂਰਤ ਆ। ਤੁਸੀਂ ਸੁੱਖ ਦੁੱਖ 'ਚ ਕੱਲ੍ਹ ਨੂੰ ਮੇਰੇ ਘਰਾਂ ਕੋਈ ਖੁਸ਼ੀ ਹੋਵੇ ਹੈ ਨਾ, ਦੁੱਖ ਵਾਹਿਗੁਰੂ ਕਰੇ ਆਵੇ ਹੀ ਨਾ ਕਦੇ ਨਾ। ਚਲੋ ਸੁੱਖ ਦੁੱਖ ਹੈ ਜਿਹੜੇ ਉਹ ਜ਼ਿੰਦਗੀ ਨਾਲ ਜੁੜੇ ਹੁੰਦੇ ਨੇ, ਇਹ ਤਾਂ ਆਉਂਦੇ ਜਾਂਦੇ ਰਹਿੰਦੇ ਨੇ। ਵੀ ਹਰ ਵਕਤ ਤੁਸੀਂ ਮੇਰੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਬਸ ਮੇਰੇ ਬਰਾਬਰ ਖੜੇ ਦਿਖਣੇ ਚਾਹੀਦੇ ਮੇਰੀ ਅੱਖਾਂ ਦੇ ਸਾਹਮਣੇ, ਬਸ ਮੇਰੇ ਲਈ ਉਹ ਬਹੁਤ ਆ, ਉਹੀ ਬਹੁਤ ਹੈ। ਅਤੇ ਡੱਬਿਆਂ ਕਿੰਨੇ ਲੈ ਕੇ ਆਉਂਦੇ ਹੋ, ਚਾਰ ਲੈ ਕੇ ਆਉਣੇ, ਪੰਜ ਲੈ ਕੇ ਆਉਣੇ, ਕਿਉਂਕਿ ਕਈਆਂ ਦੇ ਨਾਲ ਪ੍ਰੋਬਲਮ ਇਹ ਵੀ ਹੁੰਦੀ ਆ ਵੀ ਜੇ ਇੱਕ ਡੱਬਾ ਦੇਖ ਲਓ ਜਾਂ ਦੋ ਦੇਖ ਲਓ, ਕਹਿ ਦੇਣ ਲੈ ਹੁਣ ਜੇ ਪੇਕੇ ਬਣੇ ਨੇ ਤਾਂ ਐਨ ਚੱਜ ਨਾਲ ਦੇ ਵੀ ਜਾਓ, ਫਲਾਣਾ ਵੀ ਜਾਓ। ਉਹ ਦਿੰਦੇ ਤਾਂ ਅੱਜ ਕੱਲ੍ਹ ਸਗੇ ਨਹੀਂ ਹੈਗੇ, ਬੇਗਾਨਾ ਤਾਂ ਇੰਨਾ ਵੀ ਕਰਦਾ, ਉਹਨੂੰ ਵੀ ਆਪਾਂ ਸਿਰ ਮੱਥੇ ਲਾਉਣਾ ਚਾਹੀਦਾ, ਮੱਥਾ ਟੇਕਣਾ ਚਾਹੀਦਾ। ਅੱਜ ਕੱਲ੍ਹ ਤਾਂ ਕੋਈ ਅੱਜ ਕੱਲ੍ਹ ਸਗੇ ਬਸ ਖੋਹਣਾ ਜਾਣਦੇ ਨੇ, ਦੇਣਾ ਦੂਣਾ ਕੁਛ ਨਹੀਂ ਜਾਣਦੇ ਹੈਗੇ, ਖੋਹਣਾ ਹੀ ਜਾਣਦੇ ਨੇ ਵੀ ਇਹਦਾ ਵੀ ਸਭ ਕੁਛ ਖੋਹ ਲਈਏ, ਆਪਣਾ ਤਾਂ ਲੈ ਲਈਏ ਲੈ ਲਈਏ, ਇਹਦਾ ਵੀ ਸਭ ਕੁਛ ਖੋਹ ਲਈਏ। ਹਾਂ, ਇੱਕ ਗੱਲ ਨਾ ਹਮੇਸ਼ਾ ਅੱਜ ਦੇ ਕਲਯੁੱਗ ਹੈ ਨਾ ਜਿਹੜੀ, ਕਲਯੁੱਗ ਦੇ ਦੌਰ 'ਚ ਬਸ ਇੰਨਾ ਰੱਖੋ ਵੀ ਆਪਣਾ ਭੈਣ ਭਾਈ ਆਪਣੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਖੜਾ ਹੋਣ ਵਾਲਾ ਹੋਣਾ ਚਾਹੀਦਾ। ਅਤੇ ਮੈਨੂੰ ਇੰਨਾ ਪਤਾ ਏ ਵੀ ਜਦ ਵੀ ਮੇਰਾ ਔਖਾ ਟਾਈਮ ਆਉਂਦਾ ਆਇਆ ਵੀ ਸੀਗਾ, ਅੱਧੇ ਮੇਰੇ ਨਾਲ ਖੜ੍ਹੇ ਦਿਖ ਰਹੇ ਤੇ ਅੱਧੇ ਮੇਰੇ ਪਿੱਛੇ ਤੇ ਜਿਹੜੇ ਦਿਖ ਨਹੀਂ ਰਹੇ ਤੇ ਕਿਸੇ ਨੂੰ, ਪਰ ਮੇਰੇ ਨਾਲ ਹੀ ਤੇ ਸਾਰੇ। ਪਰ ਜਿਸ ਜਿਸ ਦਿਨ ਕਦੇ ਔਖਾ ਵਾਹਿਗੁਰੂ ਕਦੇ ਆਵੇ ਵੀ ਨਾ, ਔਖਾ ਆਊਗਾ ਨਾ, ਤਾਂ ਉੱਦਣ ਭੈਣ ਭਾਈ ਸਾਰਿਆਂ ਨੂੰ ਵੀ ਹਾਂ, ਜਿੱਦਣ ਕੋਈ ਸੁੱਖ ਆਊਗਾ, ਕੋਈ ਖੁਸ਼ੀ ਆਊਗੀ ਨਾ, ਉਦਣ ਦਿਖਾਉਂਗੀ ਵੀ ਹਾਂ ਆਹ ਦੇਖੋ ਅੱਜ ਨੇ ਮੇਰੇ ਸਾਰੇ ਭੈਣ ਭਾਈ ਇਕੱਠੇ ਹੋਏ, ਇਹ ਨਹੀਂ ਮੇਰੇ ਅਸਲੀ, ਕਿਉਂਕਿ ਉਹ ਮੇਰੇ ਸਾਰੇ ਨਾਲ ਸੁੱਖ ਦੁੱਖ 'ਚ ਖੜਨ ਵਾਲੇ ਨੇ। ਕੱਲ੍ਹ ਮੈਂ ਰੋਟੀ ਖਾਂਦੇ ਹੋਏ ਬੋਲ ਰਹੀ, ਅੱਜ ਮੈਂ ਪਾਣੀ ਪੀਂਦੇ ਹੋਏ ਬੋਲ ਰਹੀ ਹਾਂ। ਅੱਜ ਬੋਲ ਅੱਜ ਰਾਤ ਕੱਲ੍ਹ ਕੈਮਰੇ ਦੇ ਪਿੱਛੇ ਨਾ ਜਸਪਾਲ ਮੈਨੂੰ ਕਹਿ ਰਿਹਾ ਸੀ ਵੀ ਹਾਂ ਰੋਟੀ ਖਾਂਦੇ ਹੋਏ ਬੋਲਣਾ ਨਹੀਂ ਚਾਹੀਦਾ, ਵੀ ਕੈਮਰਾ ਬੰਦ ਹੋਏ, ਵੀਡੀਓ ਬੰਦ ਹੋਏ ਤੇ ਬਾਅਦ ਦੱਸ ਰਿਹਾ ਸੀ। ਮੈਂ ਕਿਹਾ ਚੱਲ ਉਸੇ ਟਾਈਮ ਬੋਲਣਾ ਤਾਂ ਮੈਨੂੰ ਟੋਕਣਾ ਤਾਂ ਮੈਂ ਚੁੱਪ ਕਰ ਜਾਂਦੀ। ਤੇ ਯੂਵੀ ਇੱਧਰ ਸੁੱਤਾ ਪਿਆ, ਹੁਣ ਆਪਾਂ ਯੂਵੀ ਨੂੰ ਉਠਾ ਲਿਆ। ਯੂਵੀ ਨੇ ਜਾਣਾ ਸਕੂਲ। ਦੇਖੋ ਮਾਸੀ ਮਾਸੜ ਇੱਦਾਂ ਵੀ ਦੋ ਘੰਟੇ ਲਈ ਰੁਕਦੇ ਆ ਹਨਾ, ਦੋ ਢਾਈ ਘੰਟੇ ਲਈ ਬਸ, ਫਿਰ ਉਹਨਾਂ ਨੂੰ ਵੀ ਕੋਈ ਨਾ ਕੋਈ ਕੰਮ ਹੁੰਦਾ, ਇਸ ਕਰਕੇ ਉਹ ਯੂਵੀ ਸਕੂਲ ਗਿਆ ਵਾ ਹੋਊਗਾ। ਕੋਈ ਗੱਲ ਨਹੀਂ, ਜੇ ਜਦ ਤੱਕ ਬੈਠ ਰਹੇ ਤਾਂ ਮਿਲ ਲੂਗਾ ਜ਼ਰੂਰ। ਵੈਸੇ ਤਾਂ ਅਸੀਂ ਨੇੜੇ ਆ, ਮਿਲਦੇ ਰਹਿੰਦੇ ਆ। ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ, ਸਾਉਣ ਹਜੇ ਚੜ੍ਹਿਆ ਏ ਤੇ ਮੇਰਾ ਸੰਧਾਰਾ ਆ ਢੁੱਕ ਰਿਹਾ ਏ। ਤੇ ਮੈਂ ਆਪਾਂ ਬਸ ਹੋਰ ਮੈਂ ਹੁਣ ਇੱਕ ਵਰਡ ਬਾਰ-ਬਾਰ ਨਹੀਂ ਬੋਲਣੀ। ਵੈਸੇ ਵੀ ਮੈਂ ਵੀਡੀਓ ਐਂਡ ਕਰਨ ਲੱਗੀ ਤੀ ਤੇ ਨੈਕਸਟ ਵੀਡੀਓ ਸੰਧਾਰੇ ਦੀ ਆਊਗੀ। ਸਾਲਾਂ ਬਾਅਦ, ਕਈ ਸਾਲਾਂ ਬਾਅਦ ਮੇਰਾ ਹੁਣ ਜਿਹੜਾ ਤੀਆਂ ਦਾ ਸੰਧਾਰਾ ਆ ਰਿਹਾ ਏ, ਫਸਟ ਟਾਈਮ, ਪਹਿਲੀ ਵਾਰ। ਤੇ ਅੱਗੇ ਅੱਗੇ ਹਜੇ ਦੋ ਹੋਰ ਆਣੇ ਆ, ਦੇਖੀ ਜਾਇਓ। ਤੇ ਅੱਗੇ ਇਹ ਤੋਂ ਬਾਅਦ, ਕਿਉਂਕਿ ਨਾ ਰਾਤ ਜਦੋਂ ਮੈਨੂੰ ਫੋਨ ਆਇਆ ਤਾਂ ਮੈਂ ਕਹਿ ਰਹੀ ਹਾਂ ਵੀ ਫੋਨ ਜਾਂ ਤਾਂ ਵੱਜਦਾ ਹੀ ਨਹੀਂ ਕਿਸੇ ਦਾ ਦਿਨ 'ਚ, ਜੇ ਵੱਜੂਗਾ ਸਭ ਦਾ ਇਕੱਠਾ ਹੀ ਵੱਜੂਗਾ। ਉਹ ਰਾਤ ਫਿਰ ਇਕੱਠਾ ਇਕੱਠੇ ਹੀ ਆਇਆ ਵੀ ਕਿੱਦਣ ਆਈਏ ਕਿੱਦਣ ਆਈਏ। ਹੁਣ ਮੈਂ ਸਾਰਿਆਂ ਨੂੰ ਹੌਲੀ ਹੌਲੀ ਟਾਈਮ ਦੇ ਆਈ ਵੀ ਹੌਲੀ ਹੌਲੀ ਆਏ। ਫਿਰ ਮੈਂ ਕਿਹਾ ਵੀ ਚੱਲ ਵੀ ਹੁਣ ਅਗਲੀ ਵਾਰ ਤੇ ਨਾ ਇੱਦਾਂ ਕਰਿਆ ਕਰਨਾ ਵੀ ਸਭ ਦੇ ਨਾਲ, ਦੇਖੋ ਵਾਹਿਗੁਰੂ ਕਰੇ ਹਮੇਸ਼ਾ ਸਾਡੇ ਭੈਣ ਭਾਈ ਵਧੀਆ ਰਹਿਣ, ਮਿਲਦੇ ਰਹਿਣ। ਪਰ ਹਾਂ ਵੀ ਐਂ ਵੀ ਕਦੇ ਤੀਆਂ 'ਚ ਕੋਈ ਦੇ ਗਿਆ, ਕੋਈ ਕਿਸੇ ਤਿਉਹਾਰ ਨੂੰ ਦੇ ਗਿਆ, ਜ਼ਰੂਰੀ ਨਹੀਂ ਹੈਗਾ। ਮੈਂ ਸਭ ਨੂੰ ਪਿਆਰ ਨਾਲ ਸਭ ਨੂੰ ਕਹਿ ਦੇਣਾ ਵੀ ਕੋਈ ਕਦੇ ਦੇ ਗਿਆ, ਕੋਈ ਕਦੇ ਦੇ ਗਿਆ, ਜ਼ਰੂਰੀ ਨਹੀਂ ਹੈ ਵੀ ਇੱਕੋ ਲੱਖ ਸਾਰੇ ਇਕੱਠੇ ਦੇ ਦਿਆ ਕਰੋ, ਕਿਉਂਕਿ ਮੇਰਾ ਤਾਂ ਪਹਿਲਾਂ ਹੀ ਬਹੁਤ ਵਜ਼ਨ ਵੱਧਦਾ, ਮਿੱਠਾ ਖਾਣ ਨਾਲ ਮੈਂ ਹੋਰ ਮੋਟੀ ਹੋ ਜਾਊਂਗੀ। ਆਪਾਂ ਇੰਨਾ ਵਜ਼ਨ ਨਹੀਂ ਵਧਾਉਣਾ ਹੈਗਾ, ਬਸ ਵੀ ਵਾਰੀ ਵਾਰੀ ਕਰ ਦੇਣਾ। ਚਲੋ ਇਹ ਪਹਿਲੀ ਵਾਰ ਹੈ, ਸਭ ਦਾ ਪਹਿਲੀ ਵਾਰ ਹੈ, ਇਸ ਕਰਕੇ ਮੈਂ ਇਸ ਵਾਰ ਕਿਸੇ ਨੂੰ ਮਨਾ ਨਹੀਂ ਕਰਿਆ ਵੀ ਮੈਂ ਕਿਸੇ ਨੂੰ ਰੋਕ ਨਹੀਂ ਲੈਣਾ, ਸਭ ਦਾ ਆਉਣੇ ਦਾ ਜੀਅ ਕਰਦਾ ਹੈ। ਹੁਣ ਐਵੇਂ ਹੁੰਦਾ ਬਹਾਨੇ ਨਾਲ ਆਇਆ ਵੀ ਜਾਂਦਾ ਹੈ ਨਾ, ਸਾਰਿਆਂ ਦਾ ਹੁਣ ਇੱਥੇ ਆਉਣ ਨੂੰ ਜੀਅ ਕਰਦਾ ਹੈ, ਉੱਧਰ ਵੀ ਪਹਿਲੀ ਵਾਰ ਆਉਣਾ, ਇਸ ਕਰਕੇ ਤਾਂ ਕਰਕੇ ਮੈਂ ਕਿਸੇ ਨੂੰ ਮਨਾ ਨਹੀਂ ਕਰ ਰਹੀ। ਅਗਲੀ ਵਾਰੀ ਮੈਂ ਸਮਝਾ ਦੂੰਗੀ ਵੀ ਹਾਂ ਵੀ ਕੋਈ ਕਦੇ ਦੇ ਦੇ ਕਰੋ, ਕੋਈ ਕਦੇ ਦੇ ਦੇ ਕਰੋ, ਤੁਹਾਡਾ ਪਿਆਰ ਮੁਹੱਬਤ ਸਾਥ ਜ਼ਰੂਰੀ ਆ। ਹਾਂ ਆਉਂਦੇ ਜਾਂਦੇ ਹਮੇਸ਼ਾ ਰਹਿਣਾ, ਇਹਨੂੰ ਵੀ ਐ ਨਹੀਂ ਹੈਗਾ ਵੀ ਆਉਣਾ ਨਹੀਂ, ਆਉਂਦੇ ਜਾਂਦੇ ਹਮੇਸ਼ਾ ਰਹਿਣਾ। ਚਲੋ ਜੀ ਆਪਾਂ ਵਲੌਗ ਦਾ ਜਿਹੜਾ ਇੱਥੇ ਐਂਡ ਕਰਦੇ ਹਾਂ, ਬਾਰ-ਬਾਰ ਨਾ ਬਾਰ-ਬਾਰ ਉਹੀ ਗੱਲਾਂ ਨਾ ਕਰਦੇ ਹੋਏ। ਤੇ ਹੁਣ ਮਿਲਦੇ ਆਪਾਂ ਨੈਕਸਟ ਵਲੌਗ 'ਚ। ਸਾਰੇ ਨੈਕਸਟ ਵਲੌਗ ਸੰਧਾਰੇ ਵਾਲਾ ਵੀ ਜ਼ਰੂਰ ਦੇਖਿਓ, ਆ ਵੀ ਜ਼ਰੂਰ।